ਵੇਰਕਾ ਨੇ ਦੁੱਧ ਦੀਆਂ ਕੀਮਤਾਂ ਵਿੱਚ ਵਾਅਦਾ ਕਰ ਦਿੱਤਾ ਹੈ 2 ਰੁਪਏ ਤੋਂ ਪ੍ਰਤੀ ਲੀਟਰ ਦੇ ਹਿਸਾਬ ਨਾਲ ਦੁੱਧ ਦੀਆਂ ਕੀਮਤਾਂ ਵਧਾ ਦਿੱਤੀਆਂ ਗਈਆਂ ਨੇ ਨਵੀਆਂ ਕੀਮਤਾਂ ਲਾਗੂ ਹੋ ਚੁੱਕੀਆਂ ਨੇ ਇਸ ਬਾਰੇ ਜਦੋਂ ਗੁਰਦਾਸਪੁਰ ਦੇ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਬੇਸ਼ੱਕ ਦੁੱਧ ਦੀਆਂ ਕੀਮਤਾਂ ਵਿੱਚ ਸਿਰਫ 2 ਰੁਪਏ ਦਾ ਵਾਅਦਾ ਕੀਤਾ ਗਿਆ ਪਰ ਇਸ ਨਾਲ ਫਰਕ ਤਾਂ ਪੈਂਦਾ ਹੀ ਹੈ ਕਿਉਂਕਿ ਕਈਆਂ ਦੇ ਘਰ ਵਿੱਚ ਰੋਜ਼ਾਨਾ 5-6 ਲੀਟਰ ਦੁੱਧ ਆਉਂਦਾ ਹੈ ਪਰ ਦੁੱਧ ਦੀਆਂ ਕੀਮਤਾਂ ਉਦੋਂ ਤੱਕ ਵਧੀਆਂ ਰਹਿਣੀਆਂ ਜਦੋਂ ਤੱਕ ਸਰਕਾਰ ਵੱਲੋਂ ਇਸ ਦੀ ਪੈਦਾਵਾਰ ਵਧਾਉਣ ਦੇ ਉਪਰਾਲੇ ਨਹੀਂ ਕੀਤੇ ਜਾਂਦੇ ਕਿਉਂਕਿ ਦੁੱਧ ਦੇ ਉਤਪਾਦਕ ਕਿਸਾਨ ਅਤੇ ਡੇ ਸਹਾਇਤ ਕਰਨ ਦੇ ਆਪਣਾਉਣ ਤੇ ਲੱਗ ਗਏ ਨੇ ਮੇਰਾ ਨਾਂ Papa ਦੱਸਾਂਗੇ ਦੋ ਜਿੰਕਾਂ ਤਾਂ ਵਜ਼ਨ ਨਾਲ ਥੋੜਾ ਬਰਦਾ ਫਰਕ ਤਾਂ ਜ਼ਰੂਰ ਪੈਂਦਾ ਹੈ ਪਰ ਲੋਕਾਂ ਦੇ ਦੁੱਧ ਦੀ ਜਰੂਰਤ ਹੋਣ ਕਰਕੇ ਭਾਏ ਨੂੰ ਮਜਬੂਰੀ ਵਸ ਕਰਦੀਏ ਜਾਂ ਕਿਦਾਂ ਵੀ ਹੈ ਦੁੱਧ ਲੈਣ ਦੀ ਜਰੂਰਤ ਹੁੰਦੀ ਹੈ ਘਰ ਤੇ ਖਪਤ ਚ ਨਹੀਂ ਹੁੰਦੀ ਆ ਜਿੰਨੀ ਹੁੰਦੀ ਆ ਦੋ ਚਾਰ ਦਿਨ ਬੱਜਣ ਦੇ ਹਿਸਾਬ ਨਾਲ ਉਹ ਮਹਿਸੂਸ ਕਰਦੇ ਨੇ ਮੁਰਕੇ ਪਤਾ ਹੈ ਕਿਉਂ ਹੋ ਜਾਂਦੇ ਨੇ ਉਹ ਦੁੱਧ ਰੂਟੀਨ ਤੇ ਆਪਣਾ ਜਿੰਨਾ ਕਿ ਦੁੱਧ ਚਾਹੀਦਾ ਹੁੰਦਾ ਲੈ ਜਾਂਦੇ ਨੇ ਸਾਨੂੰ ਥੋੜੀ ਜਿਹੀ ਤਕੀਫ ਜੁੜ ਹੁੰਦੀ ਹੈ ਵੀ 2-4 ਦਿਨ ਸਾਡੀ ਡਿਮਾਂਡ ਘਟਦੀ ਹੈ। ਬਾਕੀ 2-4 ਦਿਨ ਤੋਂ ਬਾਅਦ ਰੈਗੂਲਰ ਹੋ ਹੀ ਜਾਂਦੀ ਹੈ। ਨਹੀਂ ਸਪਲਾਈ ਦੋਦੀ ਤੇ ਪੂਰੀ ਆ ਰਹੀ ਹੈ ਜੀ ਦੁੱਧ ਤੇ ਜਿਸਪ੍ਰਾਈ ਵਿੱਚ ਜੇ ਕੋਈ ਸਾਨੂੰ ਦਿੱਕਤ ਨਹੀਂ ਮਹਿਸੂਸ ਹੁੰਦੀ। ਐ ਜਿੰਨੀ ਡਿਮਾਂਡ ਕਰਦੇ ਆ ਸਾਨੂੰ ਉਹਨਾਂ ਦਾ ਦੁੱਧ ਮਿਲ ਲੈਂਦਾ ਜੋ ਵੀ ਪਦਾਰਥ ਦੀ ਡਿਮਾਂਡ ਕਰਦੇ ਆ। ਲੱਗਦਾ ਨਹੀਂ ਕਿ ਜਿੰਨੀ ਕੀਮਤ ਲੋਕਾਂ ਨੂੰ ਬੇਅਰ ਕਰਨੀ ਪੈਂਦੀ ਹੈ ਤੇ ਸਾਨੂੰ ਉਸ ਹਰ ਨਾਲ ਕਿਵੇਂ ਨਹੀਂ ਮਿਲਦੀ। ਜਿਹੜੇ ਪ੍ਰੋਡਕਟ ਕਰਦੇ ਆ ਦੁੱਧ ਪ੍ਰੋਡਕਸ਼ਨ ਕਰਦੇ ਆ ਉਹਨਾਂ ਨੂੰ ਉਹਨੀ ਕੀਮਤ ਨਹੀਂ ਮਿਲਦੀ ਦੇਖੋ ਜੀ ਕਿਸਾਨਾਂ ਨਾਲ ਵੀ ਕਈ ਵਾਰੀ ਗੱਲਬਾਤ ਆਉਂਦੀ ਹੈ ਉਹ ਗੱਲ ਕਰਦੇ ਨੇ ਕਹਿੰਦੇ ਕਿ ਸਾਨੂੰ ਦੁੱਧ ਦੀ ਕੀਮਤ ਉਹਨੀ ਭਰਪਾਈ ਨਹੀਂ ਮਿਲਦੀ ਲੋਕੋ ਫਿਰ ਉਹ ਕਿਸਾਨ ਵੀ ਮਿਲਕ ਫਾਰਮ ਜਿਹੜੇ ਦੁੱਧ ਪਾਉਂਦੇ ਨੇ ਥੋੜੇ ਬਹੁਤ ਉਹ ਘੱਟ ਕਰਦੇ ਨੇ ਫਿਰ ਇਹਨਾਂ ਨੂੰ ਦੁੱਧ ਦਾ ਰੇਟ ਵਧਾਉਣਾ ਪੈਂਦਾ ਜੇ ਲੋ ਉਹਨਾਂ ਕਿਸਾਨਾਂ ਨੂੰ ਦੁੱਧ ਦੇਣਾ ਪੈਂਦਾ ਵਾ ਤਾਂ ਰੇਟ ਵਧਾ ਕੇ ਫਿਰ ਉਹਨਾਂ ਨੂੰ ਮਜਬੂਰ ਆਪਣਾ ਵੀ ਰੇਟ ਥੋੜਾ ਜਿਹਾ ਵਧਾਉਣਾ ਪੈਂਦਾ ਹੈ ਫੇਰ ਹਫ਼ਤੇ ਦੁੱਧ ਦੀ ਕੀਮਤੀ ਵਧੀ ਹੈ ਟਾਈਮ ਟੂ ਟਾਈਮ ਜਦੋਂ ਇਹ ਦੁੱਧ ਦਾ ਰੇਟ ਵਧ ਇਸ ਤਰ੍ਹਾਂ ਮੈਂ ਕੀਮਤ ਤੇ 2 ਰੁਪਏ ਵਧੀ ਆ ਦੇਖਣ 'ਚ 2 ਰੁਪਏ ਬੜਾ ਮਾਮੂਲੀ ਜਿਹਾ ਮਾਊਂਟ ਲੱਗਦਾ ਪਰ ਜਿਸ ਘਰ ਦੇ ਵਿੱਚ ਰੋਜ਼ ਦਾ 5-6 ਕਿਲੋ ਦੁੱਧ ਆਂਦਾ ਵਾ ਉਹਦਾ 10-12 ਰੁਪਏ ਰੋਜ਼ ਦਾ ਦੇਖੀਏ ਤੇ ਮਹੀਨੇ ਦੇ ਵਿੱਚ 4-500 ਰੁਪਏ ਦਾ ਜਦੋਂ ਫਰਕ ਪੰਦਾ ਉਹ ਆਮ ਬੰਦੇ ਦੇ ਬਜਟ ਦੇ ਉੱਪਰ ਉਹਦਾ ਬੜਾ ਇਫੈਕਟ ਹੈ ਦੁੱਧ ਇੱਕ ਐਸੀ ਰਿਕੁਆਇਰਮੈਂਟ ਹੈ ਘਰ ਦੇ ਵਿੱਚ ਬੱਚਿਆਂ ਨੂੰ ਵੀ ਦੁੱਧ ਦੀ ਚਾਹੀਦਾ ਵਾ ਵੱਡਿਆਂ ਨੂੰ ਵੀ ਦੁੱਧ ਦੀ ਜ਼ਰੂਰਤ ਹੁੰਦੀ ਆ ਘਰ 'ਚ ਕੋਈ ਗੈਸਟ ਆ ਜਾਂਦਾ ਚਾਹ ਪਾਣੀ ਵਾਸਤੇ ਵੀ ਦੁੱਧ ਦੀ ਜ਼ਰੂਰਤ ਪੰਦੀ ਆ ਇਸ ਕਰਕੇ ਜਿਹੜਾ ਇਹ ਕੀਮਤ ਹੈ ਇਹਦਾ ਜਿਹੜਾ ਅਸਰ ਤੇ ਜ਼ਰੂਰ ਪੰਦਾ ਹੈਗਾ ਵਾ ਆਮ ਬੰਦੇ ਦੀ ਪਾਕਟ ਦੇ ਉੱਪਰ ਇਹਦਾ ਅਸਰ ਜ਼ਰੂਰ ਪੰਦਾ ਹੈਗਾ ਵਾ ਸਰ ਪਿਛਲੇ ਦਿਨਾਂ ਚ ਦੇਖਣ ਨੂੰ ਆ ਰਿਹਾ ਹਰ ਵਾਰੀ ਸਾਲ ਦੇ ਵਿੱਚ 2-3 ਵਾਰੀ ਜਿਹੜੀਆਂ ਦੁੱਧ ਦੀਆਂ ਕੀਮਤਾਂ ਵੱਧ ਜਾਂਦੀਆਂ ਪਿਛਲੇ ਦਿਨਾਂ ਚ ਸਰਕਾਰ ਵੱਲੋਂ ਜਿਹੜਾ ਡਾਟਾ ਰਿਲੀਜ਼ ਹੋਇਆ ਉਹਦੇ ਚ ਇਹ ਦੇਖਣ ਨੂੰ ਆਇਆ ਕਿ ਪੰਜਾਬ ਦੇ ਵਿੱਚ ਡੇਰੀ ਫਾਰਮਿੰਗ ਦਾ ਧੰਦਾ ਲੋਕ ਛੱਡ ਕੇ ਕਿਸਾਨ ਜਾਂ ਦੂਜੇ ਬੰਦੇ ਜਿਹੜੇ ਡੇਰੀ ਫਾਰਮਿੰਗ ਤੇ ਬਿਜ਼ਨਸ ਚ ਹੀ ਉਹ ਛੱਡ ਰਹੇ ਨੇ ਪੰਜਾਬ ਦੇ ਵਿੱਚ گاਵਾ ਤੇ ਮੱਜਾਂ ਦੀ ਜਿਹੜੀ ਤਦਾਦ ਹੈ ਗਿਣਤੀ ਜਿਹੜੀ ਆ ਘਟ ਰਹੀ ਆ ਔਰ ਕਾਫੀ ਵੱਡੀ ਗਿਣਤੀ ਜੇ ਇੱਕ ਘਟ ਰਹੀ ਆ ਉਹਦਾ ਇੱਕ ਕਾਰਨ ਜਿਹੜਾ ਮੁੱਖ ਕਾਰਨ ਜਿਹੜਾ ਅਸੀਂ ਦੇਖਦੇ ਆ ਜਾਂ ਨਿਊਜ਼ 'ਚ ਪੜੀਦਾ ਵਾ ਉਹ ਇਹੋ ਹੀ ਹੈਗਾ ਕਿ ਜਿਹੜਾ ਪਸ਼ੂਆਂ ਦਾ ਚਾਰਾ ਜਾਂ ਚੋਕਰ ਜਿਹੜਾ ਵੀ ਆਪਾਂ ਉਹ ਡੇਰੀ ਫਾਰਮਿੰਗ ਵਾਲਾ ਆਪਣੇ ਡੰਗਰਾਂ ਨੂੰ ਪਾਉਂਦਾ ਵਾ ਜਿਹਦੇ ਨਾਲ ਉਹਦੀ ਦੁੱਧ ਦੀ ਪੈਦਾਵਾਰ ਵਧੀ ਆ ਉਹਦੀਆਂ ਕੀਮਤਾਂ ਜਿਹੜੀਆਂ ਬਹੁਤ ਵੱਧ ਰਹੀਆਂ ਵਾ ਉਹਦੇ ਦੇ ਉੱਪਰ ਉਹਨੂੰ ਕੋਈ ਸਰਕਾਰ ਵੱਲੋਂ ਕੋਈ ਹੈਲਪ ਨਹੀਂ ਹੋ ਰਹੀ ਹੈਗੀ ਅਹੀਂ ਇਹ ਜਾਣਦੇ ਆ ਕਿ ਜੇ ਜਿਹੜੀ ਡੇਰੀ ਫਾਰਮਿੰਗ ਦੇ ਬਿਜ਼ਨਸ ਦੇ ਵਿੱਚ ਸਰਕਾਰ ਵੱਲੋਂ ਇੱਕ ਸਬਸਿਡੀ ਦਿੱਤੀ ਜਾਵੇ ਲੋਕਾਂ ਨੂੰ ਅਨਕਰੇ ਹੀ ਕੀਤਾ ਜਾਵੇ ਕਿ ਤੁਸੀਂ ਡੇਰੀ ਫਾਰਮਿੰਗ ਦੇ ਬਿਜ਼ਨਸ 'ਤੇ ਜਾਓ ਸਰਕਾਰ ਜਿਵੇਂ ਕਿਸਾਨਾਂ ਨੂੰ ਖਾਦਾਂ ਦੇ ਉੱਪਰ ਸਬਸਿਡੀ ਮਿਲਦੀ ਹੈ ਕਰਨੇ ਚਾਹੀਦੀ ਹੈ ਔਰ ਜਿਹੜਾ ਬੰਦਾ ਡੇਰੀ ਫਾਰਮਿੰਗ ਦੇ ਬਿਜ਼ਨਸ 'ਚ ਆ ਉਹਨੂੰ ਇਹ ਚਾਰਾ ਜਾਂ ਚੋਕਰ ਜਿਹੜੀਆਂ ਵੀ ਉਹਨੂੰ ਡੰਗਰਾ ਵਾਸਤੇ ਚਾਹੀਦੀਆਂ ਉਹ ਉਹਨੂੰ ਘੱਟ ਰੇਟ ਤੇ ਉਪਲਬਧ ਕਰਾਈਆਂ ਜਾਣ ਤਾਂ ਕਿ ਉਹਨੂੰ ਵੀ ਉਸ ਧੰਦੇ ਦੇ ਵਿੱਚ ਕੁਝ ਪ੍ਰਾਫਿਟ ਮਿਲੇ ਤੇ ਫੇਰ ਹੀ ਉਹ ਉਸ ਧੰਦੇ ਦੇ ਵਿੱਚ ਟਿਕੇਗਾ ਨਹੀਂ ਤੇ ਆਮ ਜਿਹੜਾ ਡੇਰੀ ਫਾਰਮਿੰਗ ਲੋਕੀ ਛੱਡ ਕੇ ਮੁਰਗੀ ਪਾਲਣ ਬੱਕਰੀਆਂ ਤੇ ਹੋਰ ਧੰਦਿਆਂ ਦੇ ਵਿੱਚ ਜਾ ਕੇ ਘਟਦੀ ਜਾਏਗੀ ਏਦਾਂ ਘਟਦੀ ਜਾਏਗੀ ਡੰਗਰ ਬਿਲਕੁਲ ਠੀਕ ਹਲ ਸਰ